ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਮੈਂ ਤੁਹਾਡਾ ਆਪਣਾ ਹੁਸਨ ਤੇ ਆਪਾਂ ਲੈ ਕੇ ਆਏ ਹਾਂ ਜੀ ਨੈਕਸਟ ਵਲੌਗ। ਤੇ ਅੱਜ ਦਾ ਜਿਹੜਾ ਵਲੌਗ ਆ ਉਹ ਹੈਗਾ Family vlog. ਅੱਜ ਆਪਾਂ ਡਿਊਟੀ ਤੋਂ ਹੋ ਗਏ ਜਲਦੀ ਫ੍ਰੀ, ਯਾਨੀ ਕਿ ਹਾਫ ਡੇ ਹੋ ਗਿਆ, ਚਾਅ ਚੜ੍ਹ ਗਿਆ ਪੁਲਿਸ ਨੂੰ ਸਾਰੀ ਨੂੰ। ਤੇ ਇੱਦਾਂ ਦੋ ਤਿੰਨ ਮਹੀਨੇ ਹੋ ਗਏ ਬਹੁਤ ਟਾਈਟ ਚੱਲ ਰਿਹਾ, ਬਹੁਤ ਜਿੱਦਾਂ ਥੱਕੇ ਪਏ ਤੰਗ ਜਿਹੇ ਹੋਏ ਸੀਗੇ। ਅੱਜ ਪੁਲਿਸ ਨੂੰ ਮਿਲ ਗਿਆ ਹਾਫ ਡੇ, ਹਾਫ ਡੇ ਹੋ ਗਿਆ ਤੇ ਆਪਾਂ ਹੁਣ ਚੱਲੇ ਹਾਂ ਜੀ ਘਰ। ਡਿਊਟੀ ਤੋਂ ਹੋ ਗਏ ਜਲਦੀ ਫ੍ਰੀ, ਜਾ ਕੇ ਅੱਜ ਦਾ ਵਲੌਗ ਜਿਹੜਾ ਉਹ Family vlog ਹੋਊਗਾ। ਆਪਾਂ ਤੁਹਾਨੂੰ ਘਰਦਿਆਂ ਨਾਲ ਵੀ ਮਿਲਾਉਂਦੇ ਹਾਂ, ਜਾ ਕੇ ਰੈਸਟ ਕਰਾਂਗੇ, ਰਿਲੈਕਸ ਹੋਵਾਂਗੇ, ਠੀਕ ਆ, ਸੋਵਾਂਗੇ। ਥੱਕੇ ਪਏ, ਨੀਂਦ ਆ ਰਹੀ ਆ ਤੇ ਕਾਫੀ ਦਿਨਾਂ ਤੋਂ, ਤੇ ਜਾ ਕੇ ਫਿਰ ਆਪਾਂ ਅੱਜ ਰੈਸਟ ਕਰਦੇ ਹਾਂ। ਤੇ ਅੱਜ ਬਾਹਰਲਾ ਵਲੌਗ ਨਹੀਂ ਗਾ, ਅੱਜ Family vlog ਆ। ਤੁਸੀਂ ਸਾਰੇ ਵਲੌਗਾਂ ਨੂੰ ਪਿਆਰ ਕਰ ਰਹੇ ਹੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜਦੋਂ ਤੁਸੀਂ ਕਮੈਂਟ ਕਰੋਗੇ ਨਾ ਫਿਰ ਪਤਾ ਲੱਗ ਜਾਂਦਾ, ਜੇ ਕੋਈ ਕਮੀ ਵੀ ਹੁੰਦੀ ਹੈ ਫਿਰ ਬੰਦਾ ਅਗਲੀ ਵਾਰੀ ਸਹੀ ਕਰ ਲੈਂਦਾ। ਤੇ ਜਲਦੀ ਹੁਣ ਇੰਟਰੋ ਰਿਲੀਜ਼ ਕਰਨ ਲੱਗੇ ਆ, ਤੇ ਤੁਸੀਂ ਉਹਨੂੰ ਵੀ ਸ਼ੇਅਰ ਕਰਨਾ। ਤੇ ਨੈਕਸਟ ਵੀਕ ਆਪਾਂ ਫਿਰ ਗਾਣਾ ਵੀ ਰਿਲੀਜ਼ ਕਰ ਦਾਂਗੇ। ਤੇ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਚੱਲਦੇ ਹਾਂ ਜੀ, ਆ ਜਾਓ ਤੁਹਾਨੂੰ ਮਿਲਾਉਂਦੇ ਹਾਂ ਫੈਮਿਲੀ ਨਾਲ ਫਿਰ। Let's go.
ਦੇਖੋ ਪਾਪਾ ਸੁੱਤੇ ਆ। ਅੱਜ ਡਿਊਟੀ ਤੋਂ ਜਲਦੀ ਆ ਗਏ ਸੀ। ਪਾਪਾ ਡਿਊਟੀ ਤੋਂ ਜਲਦੀ ਆ ਗਏ ਸੀ ਤਾਂ ਇੰਨਾ ਜ਼ਿਆਦਾ ਨੀਂਦਰਾ ਚੜ੍ਹਿਆ ਪਿਆ ਵਾ ਨਾ ਪਾਪਾ ਨੂੰ ਕਿ ਰਾਤ ਨੂੰ ਰੋਜ਼ ਲੇਟ ਆਉਣਾ, ਸਵੇਰੇ ਜਲਦੀ ਜਾਣਾ, ਇਸ ਲਈ ਪਾਪਾ ਨੂੰ ਬਹੁਤ ਜ਼ਿਆਦਾ ਨੀਂਦਰਾ ਚੜ੍ਹਿਆ ਹੋਇਆ, ਇਸ ਲਈ ਅੱਜ ਜਲਦੀ ਆ ਕੇ ਨਾ ਸੋ ਗਏ ਆ। ਮੈਂ ਪਾਪਾ ਨੂੰ ਪੁੱਛਦੀ ਆ, ਪਾਪਾ ਚਾਹ ਪੀਣੀ ਆ? ਚਾਹ ਪੀਣੀ ਆ? ਪੀਣੀ ਆ? ਪਾਪਾ ਨੇ ਹੁਣ ਚਾਹ ਪੀਣੀ ਆ, ਉਸ ਤੋਂ ਬਾਅਦ ਕੰਟੀਨਿਊ ਕੰਟੀਨਿਊ ਕਰਦੇ ਆ ਵਲੌਗ। ਬਾਏ। ਪਾਪਾ ਹੁਣੇ ਉੱਠੇ ਆ।
ਲਓ ਜੀ ਆਪਾਂ ਉੱਠ ਗਏ ਹਾਂ ਹੁਣ, ਬਹੁਤ ਨੀਂਦ ਆਈ ਸੀ, ਆ ਕੇ ਤਾਂ ਸੌਂ ਹੀ ਗਏ ਬਸ ਸਿੱਧਾ।
ਇਹ ਗੱਲ ਆ, ਕੱਪੜੇ ਲਾਏ ਫਟਾਫਟ ਸੌ ਗਿਆ ਕੇ।
ਦੋ ਤਿੰਨ ਘੰਟੇ ਸੁੱਤੇ ਹਾਂ, ਥੋੜ੍ਹਾ ਹੋਇਆ। ਹੁਣ ਉੱਠਦੇ ਹਾਂ ਤੇ ਚਾਹ ਪੀਂਦੇ ਹਾਂ, ਕੁਛ ਨਾਲ ਬਣਾ ਕੇ ਖਾਂਦੇ ਹਾਂ। ਲਵ ਤੂੰ ਟਿਊਸ਼ਨ ਗਿਆ ਨਹੀਂ ਅੱਜ?
ਨਹੀਂ,
ਕਿਉਂ?
ਵੈਸੇ ਮੈਂ ਜੀ ਨਹੀਂ ਕਰਦਾ ਮੇਰਾ।
ਪੜ੍ਹਾਈ ਕਰਨ ਨੂੰ ਜੀਅ ਨਹੀਂ ਕਰਦਾ?
ਕੱਲ੍ਹ ਵੀ ਛੁੱਟੀ, ਅੱਜ ਵੀ ਛੁੱਟੀ ਕਰ ਲਈ, ਮੈਂ ਕਿਹਾ ਕਰ ਲੈਂਦੇ ਹਾਂ, ਕੋਈ ਨਹੀਂ, ਦੋ ਦਿਨ ਤਾਂ ਛੁੱਟੀ ਬਣਦੀ ਹੈ। ਇੰਨੇ ਦਿਨ ਹੋ ਗਏ ਸੱਚੀ ਯਾਰ ਮੈਂ ਛੁੱਟੀ ਨਹੀਂ ਕੀਤੀ।
ਨਾ ਨਾ,
ਮੇਰੀ ਦੋ ਪੱਕੀ ਗੱਲ ਆ, ਦੋ ਦਿਨ ਤਾਂ ਮੇਰੀ ਛੁੱਟੀ ਹੁੰਦੀ ਹੁੰਦੀ ਆ, ਪਰ ਜਿੱਦਣ ਮਰਜ਼ੀ ਕਰ ਲਓ, ਪਰ ਅੱਜ ਸੰਡੇ ਦਾ।
ਕਿੰਨੇ ਤੈਨੂੰ ਇਹ ਹਫ਼ਤੇ 'ਚ ਤੇਰੀਆਂ ਦੋ ਛੁੱਟੀਆਂ ਪੱਕੀਆਂ ਹੀ ਹੁੰਦੀਆਂ,
ਹਾਂ, ਪੱਕੀਆਂ ਹੁੰਦੀਆਂ ਨੇ।
ਕਰਾਉਣੀ ਆ।
ਕਦੇ ਜਾਂ ਬੁੱਧਵਾਰ, ਕਦੇ ਵੀਰਵਾਰ, ਜਦੋਂ ਮਰਜ਼ੀ ਕਰ ਲਓ।
ਸੋਮਵਾਰ
ਸੋਮਵਾਰ ਨਹੀਂ ਕਰ ਸਕਦੀ ਮੈਂ, ਸੋਮਵਾਰ ਨੂੰ ਸਕੂਲੇ ਵੀ ਜਾਣਾ ਹੁੰਦਾ, ਕੀ ਕਰੀਏ।
ਕਿਉਂ?
ਸੰਡੇ ਨੂੰ ਤਾਂ ਮੌਜਾਂ ਹੁੰਦੀਆਂ, ਪਰ ਟਿਊਸ਼ਨ ਵਾਲੀ ਮੈਮ ਨੂੰ ਕਹਿੰਦੀ ਸੰਡੇ ਨੂੰ ਵੀ ਆਓ।
ਨਾ ਨਾ।
ਬੰਦਾ ਕਿੱਦਾਂ ਸੰਡੇ ਨੂੰ ਜਾ ਸਕਦਾ? ਕੋਈ ਵੀ ਮੈਨੂੰ ਕਮੈਂਟਾਂ 'ਚ ਦੱਸੋ, ਸੰਡੇ ਨੂੰ ਕੋਈ ਟਿਊਸ਼ਨ ਜਾਂਦਾ ਵਾ?
ਹਾਂ।
ਕੌਣ ਜਾਂਦਾ ਵਾ?
ਮੈਂ।
ਨਿੱਕੇ ਹੁੰਦੇ ਨਾ। ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਸੰਡੇ ਨੂੰ ਕੋਈ ਟਿਊਸ਼ਨ ਜਾਂਦਾ ਵਾ ਜਾਂ ਨਹੀਂ ਜਾਂਦਾ।
ਹੂੰ
ਸੈਟਰਡੇ ਸੰਡੇ ਤਾਂ ਬਣਦਾ ਵਾ, ਸੰਡੇ ਨਹੀਂ ਬਣਦਾ, ਪਰ ਸੈਟਰਡੇ ਬਣਦਾ ਵਾ।
ਹੂੰ
ਹੁਣ ਕੋਈ ਬੋਲ, ਮੈਂ ਹੀ ਬੋਲਣਾ ਵਾ।
ਹੂੰ ਠੀਕ ਆ।
ਹਮ,
ਤੇਰੀ ਟਿਊਸ਼ਨ ਵਾਲੀ ਮੈਡਮ ਨੇ ਇੱਕ ਦਿਨ ਮਾਰਿਆ ਵੀ ਸੀ ਨਾ?
ਨਾ।
ਕਿੱਦਾਂ ਮਾਰਿਆ?
ਇਹ ਤੜਕ, ਦੋ ਤਿੰਨ ਚ ਬੜਾ ਇੱਕੋ ਗੱਲ, ਤੜਕ ਤੜਕ ਤੜਕ।
ਸਹੀ ਆ।
ਬੰਦੇ ਸਾਨੂੰ ਸਾਰਿਆਂ ਨੂੰ ਪਤਾ, ਹੌਲੀ ਹੌਲੀ ਬੰਦੇ ਨੂੰ ਪੰਜਾਬੀ ਆਉਂਦੀ, ਕੋਈ ਵੀ ਸਬਜੈਕਟ ਹੌਲੀ ਹੌਲੀ ਆਉਂਦਾ। ਮੈਡਮ ਤੇ ਇੱਦਾਂ ਚਾਹੁੰਦੀ ਆ ਕਿ ਫਟਾਫਟ ਕਰ ਲੈਣੇ, ਇਹ ਤਾਂ ਵਿਹਲੇ ਬੈਠੇ ਹੁੰਦੇ ਆ।
ਹੂੰ ਉਹਨੂੰ ਪਤਾ ਨਾ ਲਵ ਹੁਸ਼ਿਆਰ ਬਹੁਤ ਆ। ਲਓ ਜੀ, ਆਪਾਂ ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਹਾਂ, Family vlog ਆ ਤੇ ਆ ਜਾਓ। ਲਓ ਜੀ, ਹੁਣ ਤੁਹਾਨੂੰ ਮਿਲਾਉਣ ਜਾ ਰਹੇ ਆ ਲਵਜੋਤ ਨਾਲ।
ਹੈਲੋ,
ਲਵ ਜੀ ਬੋਲੋ,
ਕੀ
ਬੋਲਦੇ ਕੁਛ ਬੋਲ।
ਪਾਪਾ ਨੂੰ ਬਣਾਉਣ ਲੱਗੇ ਚਾय ਨਾਲ ਸੈਂਡਵਿਚ
ਤੇ ਨਾਲ ਕੀ ਬਣਾਉਣ ਲੱਗੇ? ਐ ਅੱਜ ਆਪਾਂ ਸਾਰਿਆਂ ਨੂੰ ਬਣਾ ਕੇ ਦਿਖਾ ਦਿੰਨੇ ਆ, ਚਾਹ ਦਿਖਾਉਣੇ, ਨਾਲੇ ਬਣਾਉਣੇ ਆ ਸੈਂਡਵਿਚ।
ਐਂਡ ਸੈਂਡਵਿਚ।
ਚਲੋ। ਲਓ ਜੀ, ਦੇਖੋ ਸਾਡੀ ਕਿਚਨ ਨਾਲੇ ਤੇ ਆਪਾਂ ਲੱਗੇ ਆ ਜੀ ਬਣਾਉਣ ਹੁਣ। ਲਵਜੋਤ,
ਆਇਆ।
ਆਹ ਦੇਖੋ ਜੀ, ਲਵਜੋਤ ਸ਼ਰਾਰਤਾਂ ਕਰਦਾ ਪਿਆ, ਸਬਜ਼ੀ ਵੀ ਬਣਾ ਰਿਹਾ ਨਾਲ ਨਾਲ।
ਅੱਧਾ।
ਇਹ ਐ ਸਹੀ ਆ। ਬਣਾਉਣ ਸੈਂਡਵਿਚ ਤੇ ਨਾਲ ਚਾਹ।
ਸਬਜ਼ੀਆਂ ਕੱਟ ਲਈ,
ਤੇ ਸੈਂਡਵਿਚ ਦਾ ਆਪਾਂ ਸਮਾਨ ਤਿਆਰ ਕਰ ਲਿਆ ਹੈ,
ਸਬਜ਼ੀਆਂ ਕੱਟ ਕਰ ਲਈਆਂ। ਹੂੰ।
ਸ਼ਿਮਲਾ ਮਿਰਚ, ਟਮਾਟਰ, ਪਿਆਜ਼, ਹਰੀ ਮਿਰਚ ਤੇ ਨਾਲ ਆ ਬੀਬਾ, ਸਾਰਾ ਸਮਾਨ ਆਪਾਂ ਸੌਸ, ਚਿਕਨ ਟਮਾਟਰ।
ਕਿਉਂ ਪੀਜ਼ਾ ਸੌਸ।
ਤੇ ਹੁਣ ਆਪਾਂ ਜੀ ਬਣਾ ਰਹੇ ਹਾਂ ਤੇ ਬਣਾ ਕੇ ਦੱਸਦੇ ਹਾਂ। ਤਿਆਰ ਹੋ ਰਿਹਾ ਸਮਾਨ ਤੇ ਇਹਨਾਂ ਨੂੰ ਇਦਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਪਿਆਜ਼ ਕੱਟ ਕੇ ਪਾ ਦੇ।
ਤੇ
ਮੇਰੇ ਮਾਮਾ ਨੇ ਨਾਲ
ਲਵ you ਮੰਮਾ। ਇੱਧਰ ਨਾਲ ਆਪਣੀ ਸਬਜ਼ੀ ਵੀ ਬਣ ਰਹੀ ਆ।
ਛੋਟੇ ਬਰੀਕ ਕੱਟਣਾ।
ਤੇ ਹੁਣ ਆਪਾਂ ਪਿਆਜ਼ ਕੱਟਣ ਲੱਗੇ ਆ ਜੀ, ਪਿਆਜ਼ ਕੱਟ ਕੇ ਵੀ ਪਾ ਦੇਣਾ।
ਮੰਮਾ ਨੇ ਨਾ ਪੱਥਰ ਦੋ ਮਿੰਟ ਰੁਕ ਜਾ, ਮਿੰਟ ਰੁਕ ਜਾ ਹੁਣ ਵਿੱਚੇ ਆਪਾਂ ਸਾਰੇ ਰੱਖ ਦੇ।
ਲਓ ਜੀ, ਹੁਣ ਪਿਆਜ਼ ਕੱਟਦੇ ਆ, ਪਿਆਜ਼ ਵੀ ਮਿਕਸ ਕਰ ਲੈਣਾ। ਲਓ ਜੀ, ਸਮਾਨ ਆਪਣਾ ਰੈਡੀ ਹੋ ਗਿਆ। ਉਸ ਤੋਂ ਬਾਅਦ ਇਹ ਚਾਰ ਆਪਾਂ ਲੈ ਲਿਆ ਬ੍ਰੈਡ ਪੀਸ ਤੇ ਫਿਰ ਉਸ ਦੇ ਉੱਪਰ ਲਾ ਰਹੇ ਹਾਂ ਜੀ ਹੁਣ ਆਪਾਂ ਪੀਜ਼ਾ ਪਾਸਤਾ ਸੌਸ, ਠੀਕ ਹੈ।
ਪੀਜ਼ਾ ਬਸ।
ਤੇ ਉਸ ਪਹਿਲਾਂ ਪੀਜ਼ਾ ਪਾਸਤਾ ਸੌਸ ਲਾਉਣੀ ਸਾਰਿਆਂ ਦੇ ਉੱਪਰ ਥੋੜ੍ਹਾ ਥੋੜ੍ਹਾ। ਇਹ ਸਪੈਸ਼ਲ ਸੌਸਾਂ ਲਿਆਂਦੀਆਂ ਫਿਰ, ਕਿਉਂਕਿ ਇਹਨਾਂ ਦਾ ਕਰਕੇ ਫਿਰ ਟੇਸਟ ਨਾ ਸੈਟ।
ਬੀਬਾ ਉਹ ਮੱਖਣ ਮਾਮੂਲ ਉੱਤੇ ਲਾਉਣਾ ਨਾ ਸਪਰੇ।
ਲਓ ਜੀ, ਹੁਣ ਲੱਗ ਰਹੀ ਆ ਉੱਪਰ ਮੇਓਨੀ ਵਾਈਟ ਬੀਬਾ ਤੇ ਨਾਲ ਮੱਖਣ। ਆਹ ਸੌਸਾਂ ਦੇਖ ਲਓ ਸਪੈਸ਼ਲ ਕਿਸਾਨ ਦੀ ਸੌਸ। ਲਓ ਜੀ, ਆਪਾਂ ਹੁਣ ਸਬਜ਼ੀਆਂ ਲਾ ਲਈਆਂ ਵਿੱਚ ਸਾਰੀਆਂ ਤੇ ਹੁਣ ਇਹਨਾਂ ਨੂੰ ਬੰਦ ਕਰਤਾ ਤੇ ਫਿਰ ਹੁਣ ਆਪਾਂ ਇਹਨਾਂ ਨੂੰ ਬਣਾਉਣ ਲੱਗੇ ਹਾਂ।
ਤਵੇ ਤਵੇ ਤੇ
ਬਣਾ ਕੇ ਤੇ ਫਿਰ ਖਾ ਕੇ ਤੁਹਾਨੂੰ ਦੱਸਦੇ ਹਾਂ ਤੇ ਫਿਰ ਤੁਸੀਂ ਵੀ ਘਰੇ ਟਰਾਈ ਕਰਿਓ ਸਪੈਸ਼ਲ ਇਹੀ ਚੀਜ਼ਾਂ।
ਹੁਣ ਤਵੇ ਤੇ ਮੱਖਣ ਲਾਵਾਂ। ਬੈਠ ਨਾ ਮਾੜਾ ਜਿਹਾ ਕੱਟ ਮੂਹਰੇ ਕੱਟ ਕੇ ਤੁਹਾਨੂੰ
ਉਹ ਲਓ ਜਦ ਚੈੱਕ ਕਰ ਰਿਹਾ ਵਾ। ਬ੍ਰੈਡ ਵੀ ਤੁਹਾਨੂੰ ਮੈਂ ਦੱਸੂਗਾ ਕਿਹੜਾ ਯੂਜ਼ ਕਰਦੇ ਆਪਾਂ, ਉਹ ਯੂਜ਼ ਕਰਿਆ ਕਰਿਓ ਤੁਸੀਂ। ਆਹ ਦੇਖੋ ਜੀ, ਬ੍ਰੈਡ ਤੁਸੀਂ ਆਹ ਯੂਜ਼ ਕਰਨਾ ਮਲਟੀਗ੍ਰੀਨ ਬ੍ਰੈਡ, ਬਰਾਊਨ ਚ ਬਰਾਊਨ ਚ ਵੀ ਆਟੇ ਦਾ ਬ੍ਰੈਡ ਆ ਇਹ, ਇਹ ਯੂਜ਼ ਕਰਨਾ ਤੁਸੀਂ।
ਚੱਲ ਰਹੀ ਹੈ ਕੁਕਿੰਗ। ਤੁਹਾਨੂੰ ਆਪਾਂ ਨਵੀਆਂ ਨਵੀਆਂ ਸਾਰੀਆਂ ਡਿਸ਼ਾਂ ਦੱਸ ਦੇਣੀਆਂ ਵਾ।
ਬਰਾਊਨ ਕਰਕੇ
ਹੈਂ,
ਉਹ ਪਰੇ ਪਲੇਟ 'ਚ ਰੱਖੀ ਜਾਓ ਬਰਾਊਨ ਕਰਕੇ।
ਪੱਖੇ ਦਾ ਕਰਕੇ ਥੋੜਾ ਸੇਕ ਘੱਟ ਹੈ ਤੇ ਪੱਖੇ ਕਰ ਲਈਏ ਬੰਦ। ਬੰਦ ਹੋਇਆ ਨਹੀਂ ਅਜੇ, ਲਵਜੋਤ ਚੈੱਕ ਕਰ ਰਿਹਾ ਵਾ ਨਾਲ ਨਾਲ। ਨਾਲ ਸਬਜ਼ੀ ਵੀ ਚੱਲ ਰਹੀ ਆ।
ਹੋ ਗਿਆ ਗੋਲਡਨ ਬਰਾਊਨ ਕਰਨਾ। ਹੋ ਗਿਆ ਇੱਕ ਸਾਈਡ ਤੋਂ।
ਇੱਕ ਸਾਈਡ ਤੋਂ ਹੋ ਗਿਆ। ਬਸ।
ਥੋੜਾ। ਬਸ।
ਲੋ ਜੀ, ਭਾਂਡੇ ਵੀ ਧੋਣੇ ਪੈ ਰਹੇ ਆ ਆਪ ਹੀ, ਸੇਵਾ।
ਚਾਹ ਬਣਾਉਣੀ ਆ।
ਚਾਹ ਵੀ ਬਣਾ ਰਹੇ ਆ ਨਾਲ। ਘਰ ਦੇ ਕਹਿੰਦੇ ਤੂੰ ਕੋਈ ਘਰਦਿਆਂ ਲਈ ਕੋਈ ਸਿੰਗਰ ਨਹੀਂ, ਐਕਟਰ ਨਹੀਂ, ਮਾਡਲ ਨਹੀਂ, ਘਰੇ ਭਾਂਡੇ ਧੋਵੋ। ਆਪਾਂ ਕਿਹਾ ਚਲੋ ਜੀ ਧੋ ਦਿੰਦੇ ਆ ਭਰਾਵਾ। ਦਿਲਜੀਤ ਵੀ ਧੋਂਦਾ ਹੀ ਆ ਤਾਂ ਆਪਾਂ ਵੀ ਧੋ ਹੀ ਸਕਦੇ ਹਾਂ। ਲੋ ਜੀ, ਚਲੋ ਜੀ, ਆ ਜਾਓ।
ਪਾਪਾ ਨੇ ਕਰਤੇ ਆ ਭਾਂਡੇ ਵਾਸ਼।
ਹੁਣ ਆਪਾਂ ਲੱਗੇ ਚਾਹ ਬਣਾਉਣ ਨਾਲ। ਚਾਹ ਬਣਾਉਣ ਲੱਗੇ ਹਾਂ ਲੱਗੇ ਆਪਾਂ ਨਾਲ ਤੇ ਨਾਲ ਪੱਤੀ ਪਾਣੀ ਕਿੱਥੇ ਤਾਂ ਹੈ ਹੀ ਨਾਲ। ਖੰਡ
ਖੰਡ ਹੈਗੀ ਆ ਡੱਬੇ 'ਚ ਦੇਖੋ।
ਹੈ ਹੀ ਨਹੀਂ।
ਆਹ ਤੇ ਡੱਬਾ ਪਿਆ ਪਿੱਛੇ ਭਾਂਡੇ।
ਕਿੱਥੇ ਆ?
ਆ ਦੇ ਪਿੱਛੇ ਡੱਬਾ।
ਮਾਮਾ ਦੀ ਗੱਟ ਬਣਾਉਣੀ ਹੈ ਨਾ, ਮੰਮਾ ਦੀ ਪੈਨ। ਲਓ ਜੀ, ਹੁਣ ਆਪਾਂ ਪੱਤੀ ਦਾ ਮੰਮਾ ਦੀ ਨਾ ਜ਼ਿਆਦਾ ਬਣਾਈ,
ਪਾਪਾ ਮੰਮਾ ਦੇ ਕੰਮ ਦੀ।
ਉਹ ਤਾਂ ਮੈਨੂੰ ਨਾ ਬਣਾਈ ਸੀ।
ਆਹਾ
ਮੰਮਾ ਦੀ ਨਾ ਜ਼ਿਆਦਾ ਬਣਾ। ਲਓ ਜੀ, ਹੁਣ ਆਪਾਂ ਸੈਂਡਵਿਚ ਨਾਲ ਚਾय।
ਟੀ
ਲਓ ਜੀ, ਥੋੜੀ ਤੇਜ਼, ਦੋ ਚਮਚ
ਵੈਰੀ ਹੌਟ।
ਨਾਲ ਚਿਮਨੀ ਚਲਾ ਲਈਏ। ਚਿਮਨੀ ਚਲਾਈ ਨਹੀਂ, ਚੇਤਾ ਹੀ ਭੁੱਲ ਗਿਆ।
ਯਾ
ਉਹ ਜਰਾ ਇਹਦੀ ਬਣਾ, ਇਹਦੀ ਬਣਾ ਚਿਮਨੀ ਦੀ।
ਪਾਪਾ ਤੇਰਾ ਹੱਥ ਦੇ ਪਛਾਣ ਦੀ, ਉਹ ਮੰਮਾ ਦਾ ਹੱਥ ਪਛਾਣ ਹੋ ਗਿਆ।
ਉਹ ਵੀ ਸਹੀ ਹੋ ਗਿਆ।
ਇਹ ਸੈਂਸਰ ਚਿਮਨੀ ਆ ਜੀ।
ਯਾ
ਚਲੋ,
ਸਟਾਰਟ। ਪੱਟੀ ਬਣਾਣੀ ਹੈ।
ਲਓ ਜੀ, ਰੈਡੀ ਹੋ ਗਏ ਨੇ ਸੈਂਡਵਿਚ। ਆਹ ਦੇਖ ਲਓ ਬ੍ਰੈਡ। ਪਰ ਮੈਂ ਕਿਹਾ ਨਾ, ਆਹ ਬ੍ਰੈਡ ਲਿਆ ਕਰੋ ਮਲਟੀਗ੍ਰੀਨ, ਬਰਾਊਨ ਦੇ ਵਿੱਚ ਸਪੈਸ਼ਲ ਆਟੇ ਵਾਲਾ ਬ੍ਰੈਡ ਆਉਂਦਾ। ਤੇ ਫਿਰ ਹੁਣ ਖਾ ਕੇ ਤੁਹਾਨੂੰ ਦੱਸਦੇ ਹਾਂ ਜੀ। ਲਓ ਜੀ, ਸੈਂਡਵਿਚ ਗਰਮਾ ਗਰਮ ਤੇ ਨਾਲ ਹੁਣ ਬਣ ਰਹੀ ਆ ਜੀ ਚਾਏ, ਤੇ ਛੁੱਟੀ ਦਾ ਪੂਰਾ ਕਰ ਰਹੇ ਇੰਜੋਏ। ਲਓ ਜੀ, ਮੰਮੀ ਤੇ ਡੈਡੀ ਖਾ ਰਹੇ ਸੈਂਡਵਿਚ। ਤੇ ਡੈਡੀ ਕਿੱਦਾਂ ਲੱਗੇ ਦੱਸਿਓ?
ਬਹੁਤ ਵਧੀਆ, ਬਹੁਤ ਵਧੀਆ।
ਹੈਂ? ਵਧੀਆ ਬਣੇ? ਮੰਮੀ ਕਿੱਦਾਂ ਲੱਗੇ?
ਤੂੰ ਤਾਂ ਬਹੁਤ ਜ਼ਿਆਦਾ ਟ੍ਰੈਂਡ ਹੋ ਗਿਆ।
ਠੀਕ ਆ,
ਹਾਂ, ਬਹੁਤ ਵਧੀਆ ਬਣਾਏ ਆ।
ਬਹੁਤ ਵਧੀਆ ਬਣਿਆ ਨਾ?
ਬਹੁਤ ਜ਼ਿਆਦਾ ਵਧੀਆ।
ਠੀਕ ਆ। ਤੇ ਅੱਜ ਆਪਾਂ ਨੂੰ ਸੀ ਛੁੱਟੀ, ਅੱਧਾ ਦਿਨ ਹਾਫ ਡੇ, ਤੇ ਫਿਰ ਅੱਜ ਆਪਾਂ ਰਹੇ ਅੱਧਾ ਦਿਨ ਘਰ, ਘਰਦਿਆਂ ਨਾਲ ਫੈਮਿਲੀ ਨਾਲ ਟਾਈਮ ਸਪੈਂਡ ਕੀਤਾ। ਤੇ ਹੁਣ ਆਪਾਂ ਸੈਂਡਵਿਚ ਤੇ ਚਾਹ ਪੀਣ ਲੱਗੇ ਆ।
ਇੰਜੋਏ ਕਰ।
ਤੇ ਫਿਰ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ। ਲਵ ਜੋ ਤੇਰਾ ਆ ਰਿਹਾ ਸੈਂਡਵਿਚ। ਲਵ ਜੋ ਤਾਂ ਰਹਿ ਹੀ ਗਿਆ ਸੈਂਡਵਿਚ ਤੋਂ ਬਿਨਾਂ, ਖਤਮ ਹੋ ਗਿਆ।
ਮੈਂ ਆਣਾ।
ਪਰਸੈਂਟ।
ਹੂੰ ਬਹੁਤ ਮੈਂ ਆਉਂ, ਬਹੁਤ ਵਧੀਆ। ਸਾਰੇ ਜਣੇ ਆਪਣਾ ਪੁਆਇੰਟ ਆਫ View ਦੱਸੋ ਕਿੱਦਾਂ ਲੱਗਾ?
Ten on ten.
ਮੈਂ ਕਿੱਦਾਂ ਲੱਗਾ? ਯਮੀ ਲਾਈਟ ਨਾ
Yummy, ten on ten.
Ten ten.
ਤੇ ਪਾਈ।
ਪਾਪਾ ਦੇ ਕਿੰਨੇ ਨੰਬਰ?
ਪਾਪਾ ਦੇ ten on ten.
Okay, ਪਾਸ ਆ। ਠੀਕ ਆ ਜੀ, ਚਲੋ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਓ ਤੇ ਵਧੀਆ ਵਧੀਆ ਆਪਾਂ Family vlog, ਫੂਡ ਦੇ ਵਲੌਗ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।